ਦੋਸਤੋ, ਅਬੋਹਰ ਦੀ ਕਿੰਨੂ ਮੰਡੀ ਤੋਂ ਲਾਈਵ ਜੁੜੇ ਹੋਏ ਆ। ਤੁਸੀਂ ਦੇਖ ਸਕਦੇ ਹੋ ਕਿ ਮੰਡੀ ਦੇ ਵਿੱਚ ਕਿੰਨੂ ਦੀ ਆਮਦ ਹੈ ਜਿਹੜੀ ਉਹ ਲਗਾਤਾਰ ਜਾਰੀ ਆ। ਅੱਜ 17 ਅਕਤੂਬਰ 2025 ਦਿਨ ਸ਼ੁੱਕਰਵਾਰ ਹੈ ਤੇ ਭਲਕੇ ਸ਼ਨੀਵਾਰ ਨੂੰ ਜਿਹੜੀ ਕਿੰਨੂ ਮੰਡੀ ਆ ਉਹ ਬੰਦ ਰਹੇਗੀ, ਕਿਉਂਕਿ ਸ਼ਨੀਵਾਰ ਨੂੰ ਬੋਲੀ ਹੈ ਜਿਹੜੀ ਨਹੀਂ ਹੁੰਦੀ ਤੇ ਪਰਸੋਂ ਐਤਵਾਰ ਨੂੰ ਮੁੜ ਜਿਹੜੀ ਬੋਲੀ ਹੈ ਉਹ ਹੋਵੇਗੀ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਅਬੋਹਰ ਮੰਡੀ ਦੇ ਵਿੱਚ ਕਿੰਨੂ ਮਾਲਟੇ ਦੀ ਆਮਦ ਲਗਾਤਾਰ ਜਾਰੀ ਹੈ। ਹਰ ਰੋਜ਼ ਕਿੰਨੂ ਆ ਜਿਹੜਾ ਉਹ ਕਰੀਬ 700-800 ਕੁਇੰਟਲ ਤੇ 200-300 ਕੁਇੰਟਲ ਜਿਹੜਾ ਮਾਲਟਾ ਉਹ ਮੰਡੀ ਦੇ ਵਿੱਚ ਆਉਂਦਾ ਤੇ ਇੱਥੋਂ ਪੰਜਾਬ ਸਮੇਤ ਬਾਹਰਲੇ ਸੂਬਿਆਂ ਦੀਆਂ ਮੰਡੀਆਂ ਵਿੱਚ ਵੀ ਲਗਾਤਾਰ ਕਿੰਨੂ ਆ ਜਿਹੜਾ ਉਹ ਜਾ ਰਿਹਾ। ਤਾਂ ਅੱਜ ਭਾਅ ਦੇ ਵਿੱਚ ਤੇਜ਼ੀ ਵੇਖਣ ਨੂੰ ਮਿਲੀ ਹੈ, ਕਿੰਨੂ ਦੇ ਭਾਅ ਵਿੱਚ ਅੱਜ ਉਛਾਲ ਆ ਜਿਹੜਾ ਉਹ ਆਇਆ। ਤਾਂ ਤੁਹਾਨੂੰ ਜਾਣਕਾਰੀ ਦੇ ਦਈਏ ਕਿ ਜਿਹੜਾ ਕਿੰਨੂ ਦਾ ਭਾਅ ਅੱਜ ਉਹ 8 ਰੁਪਏ ਤੋਂ ਲੈ ਕੇ 12 ਰੁਪਏ ਤੱਕ ਰਿਹਾ, ਜਦੋਂ ਕਿ 14 ਰੁਪਏ ਉੱਚਾ ਕਿੰਨੂ ਆ ਜਿਹੜਾ ਉਹ ਵਿਕਿਆ। ਇਸ ਤੋਂ ਇਲਾਵਾ ਜੇਕਰ ਗੱਲ ਕਰ ਲਈਏ ਮਾਲਟੇ ਦੀ, ਤਾਂ ਮਾਲਟੇ ਦਾ ਰੇਟ ਆ ਜਿਹੜਾ ਉਹ 20 ਤੋਂ 25 ਰੁਪਏ ਰਿਹਾ ਤੇ 26 ਰੁਪਏ ਉੱਚਾ ਜਿਹੜਾ ਮਾਲਟਾ ਉਹ ਵਿਕਿਆ। ਡੇਜ਼ੀ ਆ ਜਿਹੜੀ ਉਹ 18 ਤੋਂ 20-21 ਰੁਪਏ ਤੱਕ ਜਿਹੜੀ ਡੇਜ਼ੀ ਵਿਕੀ ਹੈ। ਕਰੀਬ ਅੱਜ 100 ਕੁਇੰਟਲ ਦੇ ਲਗਭਗ ਡੇਜ਼ੀ ਆ ਜਿਹੜੀ ਉਹ ਅਬੋਹਰ ਮੰਡੀ ਦੇ ਵਿੱਚ ਆਈ ਆ। ਤਾਂ ਤੁਹਾਨੂੰ ਦੱਸ ਦਈਏ ਕਿ ਕਿੰਨੂ ਦੇ ਵਿੱਚ ਅੱਜ ਉਛਾਲ ਵੇਖਣ ਨੂੰ ਮਿਲਿਆ ਤੇ 14 ਰੁਪਏ ਉੱਚਾ ਵਿਕਿਆ ਤੇ ਆਮ ਭਾਅ ਜਿਹੜਾ ਉਹ 8-9 ਰੁਪਏ ਤੋਂ 12 ਰੁਪਏ ਤੱਕ ਜਿਹੜਾ ਆਮ ਭਾਅ ਕਿੰਨੂ ਦਾ ਰਿਹਾ। ਹਰਾ ਕਿੰਨੂ ਫਿਲਹਾਲ ਜਿਹੜਾ ਮੰਡੀ ਦੇ ਵਿੱਚ ਆ ਰਿਹਾ ਤੇ ਮਾਲਟਾ ਜਿਹੜਾ ਉਹਦਾ ਵੀ ਜਿਹੜਾ ਰੇਟ ਆ ਉਹ 20 ਤੋਂ 25 ਰੁਪਏ ਰਿਹਾ ਆਮ, ਤੇ ਜਿਹੜਾ 26 ਰੁਪਏ ਉੱਚਾ ਰੇਟ ਆ ਜਿਹੜਾ ਮਾਲਟੇ ਦਾ ਉਹ ਮੰਡੀ ਦੇ ਵਿੱਚ ਅੱਜ ਰਿਹਾ। 17 ਅਕਤੂਬਰ 2025 ਦਿਨ ਸ਼ੁੱਕਰਵਾਰ ਦੇ ਭਾਅ ਵੀਰੋ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਤਾਂ ਤੁਸੀਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਜਿਹੜੇ ਜਿਹੜੇ ਵੀਰ ਜੁੜਦੇ ਜਾਣ ਉਹ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਤੇ ਜਿਹੜੇ ਵੀਰ ਕਮੈਂਟਾਂ ਦੇ ਵਿੱਚ ਜਾਣਕਾਰੀ ਦੇ ਸਕਦੇ ਹੋ, ਜ਼ਰੂਰ ਜਾਣਕਾਰੀ ਦੇਣ ਕਿ ਕਿਹੜੇ ਪਿੰਡ ਦੇ ਵਿੱਚ ਕੀ ਭਾਅ ਸੌਦਾ ਜਿਹੜਾ ਕਿੰਨੂ ਦਾ ਉਹ ਹੋ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਅੱਜ ਮੰਡੀ ਦੇ ਵਿੱਚ ਕਿੰਨੂ ਦੇ ਭਾਅ 'ਚ ਤੇਜ਼ੀ ਵੇਖਣ ਨੂੰ ਮਿਲੀ ਹੈ ਤੇ ਰੇਟ ਆ ਜਿਹੜਾ ਉਹ 14 ਰੁਪਏ ਉੱਚਾ ਰਿਹਾ ਤੇ 9 ਰੁਪਏ ਤੋਂ ਲੈ ਕੇ 12 ਰੁਪਏ ਤੱਕ ਜਿਹੜਾ ਆਮ ਭਾਅ ਰਿਹਾ। ਤਾਂ ਤੁਹਾਨੂੰ ਦੱਸ ਦਈਏ ਕਿ ਮਾਲਟੇ ਦੇ ਵਿੱਚ 20 ਰੁਪਏ ਤੋਂ 25 ਰੁਪਏ ਰਿਹਾ, 26 ਰੁਪਏ ਜਿਹੜਾ ਉੱਚਾ ਭਾਅ ਉਹ ਮੰਡੀ ਦੇ ਵਿੱਚ ਅੱਜ ਮਾਲਟੇ ਦਾ ਦਰਜ ਕੀਤਾ ਗਿਆ। ਤਾਂ ਡੇਜ਼ੀ ਵੀ ਅੱਜ ਮੰਡੀ ਦੇ ਵਿੱਚ ਆਈ ਹੈ ਕਰੀਬ 100 ਕੁਇੰਟਲ ਤੇ ਡੇਜ਼ੀ ਦਾ ਭਾਅ ਜਿਹੜਾ ਉਹ 18 ਤੋਂ 20 ਰੁਪਏ ਜਿਹੜਾ ਭਾਅ ਜਿਹੜਾ ਉਹ ਮੰਡੀ ਦੇ ਵਿੱਚ ਅੱਜ ਰਿਹਾ। ਤਾਂ ਜੁੜੇ ਰਹੋ The Postmail ਦੇ ਨਾਲ। ਜਿਨ੍ਹਾਂ ਨੇ ਆਪਣਾ ਚੈਨਲ ਫੋਲੋ ਨਹੀਂ ਕੀਤਾ, ਫੇਸਬੁੱਕ ਤੇ ਫੋਲੋ ਕਰ ਲਓ, YouTube ਤੇ ਸਬਸਕ੍ਰਾਈਬ ਕਰ ਲਓ ਤੇ ਜਿਨ੍ਹਾਂ ਨੇ ਕੀਤਾ ਹੋਇਆ ਉਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਤਾਂ ਜੋ ਵੱਧ ਤੋਂ ਵੱਧ ਲੋਕਾਂ ਤੱਕ ਇਹ ਜਾਣਕਾਰੀ ਹੈ ਜਿਹੜੀ ਉਹ ਪਹੁੰਚ ਸਕੇ।